ਵੇਲੇ ਸ਼ਾਇਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਸ਼ਿਕਾਰ ਖੇਡਦੇ ਹੁੰਦੇ ਸੀ ਨਾ, ਨਾਲ ਉਹਨਾਂ ਦੇ ਜਿਹੜੇ ਰਾਜੇ ਮਹਾਰਾਜੇ ਉਹ ਵੀ ਨਾਲ ਜਾਂਦੇ ਹੁੰਦੇ ਸੀ। ਜਦੋਂ ਸ਼ਿਕਾਰ ਖੇਡਣ ਜਾਂਦੇ, ਜੰਗਲਾਂ ਵਿੱਚ ਜਾਣਾ ਕਰਨੇ, ਜੰਗਲ ਵਿੱਚ ਕੀ ਹੋਇਆ, ਉੱਥੇ ਉਹਨਾਂ ਨੂੰ ਰਾਤ ਪੈ ਗਈ ਤੇ ਵਿਸ਼ਰਾਮ ਕਰਨਾ ਸ਼ੁਰੂ ਕਰ ਦਿੱਤਾ। ਇੱਕ ਜਗ੍ਹਾ ਤੇ ਰਾਜੇ ਦਾ ਜਿਹੜਾ ਟੈਂਟ ਸੀ ਉਹ ਲੱਗ ਗਿਆ, ਦੂਸਰੀ ਜਗ੍ਹਾ ਗੁਰੂ ਸਾਹਿਬ ਜੀ ਦਾ ਲੱਗ ਗਿਆ। ਜਿਸ ਤਰ੍ਹਾਂ ਰਾਜੇ ਦੇ ਅਹਿਲਕਾਰ ਸਨ, ਉਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਜਿਹੜੇ ਗੁਰਸਿੱਖ ਹੈ ਉਹ ਵੀ ਖਲੋਤੇ ਹੋਏ ਸੀ। ਉਸੇ ਤਰ੍ਹਾਂ ਦਾ ਹੀ ਸਭ ਕੁਝ ਹੈ। ਇੱਕ ਘਾਈ ਸੀ ਵਿਚਾਰਾ ਗਰੀਬ ਜਿਹਾ ਨਾ, ਉਹ ਰੋਜ਼ ਹੀ ਘਾਹ ਖੋਦ ਕੇ ਲਿਆਉਂਦਾ ਤੇ ਆਪਣੇ ਬੱਚਿਆਂ ਨੂੰ ਪਾਲਦਾ ਹੁੰਦਾ ਸੀ। ਤੇ ਉਹਦੇ ਮਨ ਦੇ ਵਿੱਚ ਐਸਾ ਬੜਾ ਵੈਰਾਗ ਸੀ ਕਿ ਕਦੀ ਮੈਨੂੰ ਗੁਰੂ ਸਾਹਿਬ ਜੀ ਦੀਦਾਰ ਦੇਣਗੇ। ਉਹ ਆਪਣੇ ਮਨ ਵਿੱਚ ਇੱਦਾਂ ਹੀ ਅਰਦਾਸ ਕਰਦਾ ਰਹਿੰਦਾ ਹੁੰਦਾ ਸੀ। ਹੁਣ ਉਹ ਕੋਈ ਵਿਚਾਰਾ ਕਰ ਤਾਂ ਸਕਦਾ ਨਹੀਂ, ਨਾ ਉਹਦੇ ਕੋਲ ਪੈਸਾ, ਨਾ ਉਹਦੇ ਕੋਲ ਟਾਈਮ ਵਕਤ ਹੈ ਵੀ ਗੁਰੂ ਸਾਹਿਬ ਨੂੰ ਮਿਲ ਸਕੇ ਜਾ ਕੇ। ਹੁਣ ਗੁਰੂ ਸਾਹਿਬ ਜੀ ਦੇ ਨਾਲ ਤਾਰ ਜੁੜੀ, ਵੇਖੋ ਕਿਹੋ ਜਿਹੀ। ਉੱਥੇ ਰਾਤ ਪਾਈ ਤੇ ਉੱਥੇ ਰਹੇ ਵੀ ਇੱਥੇ ਮੇਰਾ ਗੁਰਸਿੱਖ ਬੈਠਾ ਹੋਇਆ, ਇਹਨੂੰ ਦੀਦਾਰ ਦੇਣੇ ਹਨ। ਤੇ ਉਹ ਕਿਸੇ ਨੇ ਕਹਿ ਦਿੱਤਾ ਵੀ ਜਾ, ਜਿਹਨੂੰ ਤੂੰ ਰੋਜ਼ ਯਾਦ ਕਰਦਾ, ਤੇਰੇ ਇਲਾਕੇ ਵਿੱਚ ਆਏ ਨੇ, ਜਾ ਜਾ ਕੇ ਮਿਲ ਲਾ। ਦੱਸ ਦਿੱਤਾ ਸਭ ਕੁਛ ਉਹਨੂੰ। ਉਹ ਆਇਆ ਤੇ ਕਹਿੰਦਾ ਮੇਰੇ ਕੋਲ ਹੋਰ ਤਾਂ ਕੁਛ ਹੈ ਨਹੀਂ, ਆਹ ਘਾਹ ਦੀ ਪੰਡ ਹੈ, ਇਹੀ ਮੈਂ ਲੈ ਜਾਂਦਾ ਵਾਂ। ਉਹਨਾਂ ਦੇ ਕੋਲ ਘੋੜੇ ਹੈਗੇ ਆ, ਉਹ ਵਰਤ ਲੈਣਗੇ। ਘਾਹ ਦੀ ਪੰਡ, ਬੜਾ ਵਧੀਆ ਵਧੀਆ ਘਾਹ ਲਿਆਂਦਾ ਤੇ ਉਹ ਨਾ ਪੰਡ ਸਿਰ ਤੇ ਚੁੱਕੀ ਤੇ ਗੁਰੂ ਸਾਹਿਬ ਜੀ ਦੇ ਵੱਲ ਤੁਰ ਪਿਆ। ਉੱਥੇ ਕਿਸੇ ਨੂੰ ਪੁੱਛਿਆ ਵੀ ਮੈਂ ਪਾਤਸ਼ਾਹ ਨੂੰ ਮਿਲਣਾ। ਤੇ ਉਹ ਸਮਝਿਆ ਨਹੀਂ, ਉਹ ਕਹਿੰਦਾ ਬਾਦਸ਼ਾਹ ਨੂੰ ਮਿਲਣਾ ਹੋਣਾ, ਇੱਕ ਪੰਡ ਘਾਹ ਲੈ ਕੇ ਆਇਆ, ਇਹਨੇ ਵੇਚਣਾ ਹੋਣਾ, ਕੁਛ ਪੈਸੇ ਚਾਹੀਦੇ ਆ। ਉਹਨੇ ਬਾਦਸ਼ਾਹ ਦੇ ਵੱਲ ਇਸ਼ਾਰਾ ਕਰ ਦਿੱਤਾ, ਉੱਥੇ ਚਲਾ ਗਿਆ। ਹੁਣ ਵੇਖੋ ਪਿਆਰ ਕੀ ਚੀਜ਼ ਹੈ, ਪ੍ਰੇਮ ਕੀ ਚੀਜ਼ ਹੈ। ਇਹ ਹੈ ਪ੍ਰੇਮਾ ਭਗਤੀ। ਜੇ ਸਾਡੀ ਅੱਖਾਂ ਨਾ ਹੁੰਦੀਆਂ ਹੋਈਆਂ ਵੀ ਕਦੀ ਵੇਖਿਆ ਹੀ ਨਾ ਹੋਵੇ, ਕਦੀ ਦੀਦਾਰ ਨਾ ਕੀਤੇ ਹੋਣ, ਤੇ ਅੰਦਰੋਂ ਰੋਜ਼ ਹੀ ਦੀਦਾਰ ਕਰਦਾ ਹੋਵੇ ਉਹ, ਵੇਖੋ ਐਸੀ ਗੱਲ ਹੈ। ਹੁਣ ਉਹ ਬਾਦਸ਼ਾਹ ਦੇ ਕੋਲ ਗਿਆ ਤੇ ਉਹਨੂੰ ਪਤਾ ਨਹੀਂ ਸੀ ਵੀ ਇਹ ਗੁਰੂ ਸਾਹਿਬ ਨੇ ਕਿ ਨਹੀਂ। ਉਹ ਗੁਰੂ ਸਾਹਿਬ ਵਾਂਗੂ ਜਿਵੇਂ ਉਹਨਾਂ ਦਾ ਸਤਿਕਾਰ ਕਰਨਾ ਸੀ, ਉਹਦਾ ਸਤਿਕਾਰ ਕੀਤਾ ਤੇ ਪੈਰੀਂ ਮੱਥਾ ਟੇਕਿਆ ਜਦੋਂ, ਤੇ ਉਹ ਬਾਦਸ਼ਾਹ ਸਮਝ ਗਿਆ ਵੀ ਇਹਨੂੰ ਕਿਤੇ ਭੁਲੇਖਾ ਪੈ ਗਿਆ ਲੱਗਦਾ, ਵੀ ਮੈਨੂੰ ਕੌਣ ਮੱਥਾ ਟੇਕਦਾ, ਇੱਦਾਂ ਥੋੜ੍ਹੀ ਨਾ ਟੇਕਦਾ, ਉਹ ਤਾਂ ਬਾਹਰੋਂ ਦੂਰੋਂ ਹੀ ਸਾਨੂੰ ਜਿਹੜਾ ਸਲਾਮ ਕਰਦੇ, ਜਵਾਬ ਲੈ ਲੈਂਦੇ। ਉਹ ਸਮਝ ਗਿਆ ਵੀ ਇਹਨੂੰ ਕੋਈ ਭੁਲੇਖਾ ਪੈ ਗਿਆ, ਆ ਕੇ ਮੱਥਾ ਟੇਕਣ ਲੱਗ ਗਿਆ ਤੇ ਰੋਈ ਜਾਂਦਾ। ਗੁਰੂ ਸਾਹਿਬ ਜੀ ਜਦੋਂ ਐਸਾ ਪ੍ਰੇਮ ਜਿਹੜਾ ਉੱਪਰ ਗਿਆ, ਜਦੋਂ ਬਾਦਸ਼ਾਹ ਨੂੰ ਸਮਝ ਆ ਗਈ ਤੇ ਬਾਦਸ਼ਾਹ ਨੇ ਕਿਹਾ, ਤੂੰ ਕਿਹਨੂੰ ਮਿਲਣਾ ਹੈ? ਉਹ ਕਹਿੰਦਾ, ਮੈਂ ਪਾਤਸ਼ਾਹ ਜੀ ਨੂੰ, ਗੁਰੂ ਸਾਹਿਬ ਜੀ ਨੂੰ ਮਿਲਣਾ ਹੈ। ਉਹ ਕਹਿੰਦਾ, ਨਾਲ ਦੇ ਹੀ ਟੈਂਟ ਵਿੱਚ ਹੈ, ਉੱਥੇ ਗੁਰੂ ਸਾਹਿਬਾਨ ਨੇ। ਜਦੋਂ ਉਹ ਉੱਠਿਆ ਤੇ ਉੱਠ ਕੇ ਤੇ ਆਪਣੇ ਆਪ ਨੂੰ ਸੰਭਾਲਿਆ ਉਹਨੇ, ਤੇ ਉਹ ਜਦੋਂ ਘਾਹ ਦੀ ਪੰਡ ਚੁੱਕਣ ਲੱਗਿਆ ਨਾ, ਤੇ ਉਹ ਬਾਦਸ਼ਾਹ ਕਹਿਣ ਲੱਗਿਆ ਕਿ ਘਾਹ ਦੀ ਪੰਡ ਰਹਿਣ ਦੇ, ਆਹ ਜਿਹੜੇ ਅਹਿਲਕਾਰ ਹੈ ਇਹਦੇ ਨਾਲ ਮੈਨੂੰ ਬੇਇੱਜ਼ਤੀ ਹੁੰਦੀ ਹੈ ਵੀ ਇਹ ਘਾਹ ਦੀ ਪੰਡ ਵੀ ਚੁੱਕ ਕੇ ਲੈ ਚੱਲਿਆ, ਤੂੰ ਘਾਹ ਦੀ ਪੰਡ ਤਾਂ ਰਹਿਣ ਦੇ। ਕਹਿੰਦਾ ਨਹੀਂ, ਇਹ ਤਾਂ ਗੁਰੂ ਦੀ ਭੇਟਾ ਹੈ, ਇਹ ਮੈਂ ਗੁਰੂ ਨੂੰ ਹੀ ਦੇਣੀ ਹੈ, ਤੈਨੂੰ ਨਹੀਂ ਦੇ ਸਕਦਾ। ਕਹਿੰਦਾ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੂੰ ਖਜ਼ਾਨੇ ਵਿੱਚੋਂ ਜੋ ਲੈਣਾ ਲੈ ਲਾ, ਜੋ ਵੀ ਲੈਣਾ ਤੇਰੀ ਮਰਜ਼ੀ ਹੈ, ਬਈ ਲੈ ਲੈ ਤੂੰ, ਵੀ ਇਹ ਘਾਹ ਦੀ ਪੰਡ ਰਹਿਣ ਦੇ। ਉਹ ਕਹਿੰਦਾ ਇਹ ਤਾਂ ਹੋ ਨਹੀਂ ਸਕਦਾ, ਇਹਦੀ ਕੋਈ ਕੀਮਤ ਹੀ ਨਹੀਂ ਹੈ, ਇਹ ਗੁਰੂ ਦੇ ਚਰਨਾਂ ਵਿੱਚ ਹੀ ਜਾ ਕੇ ਜਾਏਗੀ, ਇਹ ਹੋਰ ਕਿਤੇ ਨਹੀਂ ਜਾ ਸਕਦੀ ਹੈ। ਉਹ ਘਾਹ ਦੀ ਪੰਡ ਚੁੱਕ ਕੇ ਲੈ ਗਿਆ, ਪਿੱਛੇ ਪਿੱਛੇ ਬਾਦਸ਼ਾਹ ਜਾਂਦਾ, ਅੱਗੇ ਅੱਗੇ ਉਹ ਤੁਰਿਆ ਜਾਂਦਾ ਘਾਹ ਦੀ ਪੰਡ ਚੁੱਕ ਕੇ। ਜਦੋਂ ਗੁਰੂ ਦੇ ਚਰਨਾਂ ਵਿੱਚ ਗਿਆ ਤੇ ਗੁਰੂ ਸਾਹਿਬ ਨੂੰ ਸਾਰੀ ਕਥਾ ਸੁਣਾਈ, ਸਤਿਗੁਰੂ ਜੀ ਮੇਰੇ ਕੋਲ ਗਲਤੀ ਹੋ ਗਈ ਹੈ। ਸਤਿਗੁਰੂ ਜੀ ਕਹਿੰਦੇ ਤੇਰਾ ਜਿਹੜਾ ਹਾਜ਼ਰੀ ਹੈ ਉਹ ਉੱਥੇ ਹੀ ਲੱਗ ਗਈ ਸੀ, ਕੋਈ ਗੱਲ ਨਹੀਂ, ਘਰੋਂ ਹੀ ਜਦੋਂ ਚੱਲਿਆ।
ਬੋਲੇ ਸੋ ਨਿਹਾਲ।
ਇਹ ਹੈ ਪ੍ਰੇਮਾ ਭਗਤੀ ਜਿਹੜੀ ਸਾਡੇ ਅੰਦਰੋਂ ਆਉਂਦੀ ਹੈ, ਕੋਈ ਬਾਹਰੋਂ ਨਹੀਂ ਲਿਆ ਸਕਦਾ, ਇਹ ਅੰਦਰੋਂ ਆਉਂਦੀ ਹੈ ਪ੍ਰੇਮਾ ਭਗਤੀ ਜਿਹੜੀ ਹੈ। ਪਰਮਾਤਮਾ ਨਾਲ ਪ੍ਰੇਮ ਕਰਨਾ, ਪਰਮਾਤਮਾ ਨੂੰ ਆਪਾਂ ਦੇਖਿਆ ਥੋੜ੍ਹਾ ਨਾ, ਆਪਾਂ ਪ੍ਰੇਮ ਕਰਦੇ ਹਾਂ ਨਾ ਪਰਮਾਤਮਾ ਨਾਲ। ਐਸੇ ਤਰ੍ਹਾਂ ਗੁਰੂ ਨੂੰ ਨਹੀਂ ਦੇਖਿਆ ਫਿਰ ਵੀ ਆਪਾਂ ਗੁਰੂ ਨੂੰ ਪਿਆਰ ਕਰਦੇ ਹਾਂ, ਇਹ ਪ੍ਰੇਮਾ ਭਗਤੀ ਹੈ। ਉਹ ਜਦੋਂ ਗੁਰੂ ਸਾਹਿਬ ਜੀ ਨੇ ਉਹਨੂੰ ਬਖਸ਼ਿਸ਼ ਦਿੱਤੀਆਂ, ਇੰਨੀਆਂ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਦੇ ਦਿੱਤੀਆਂ, ਕਹਿੰਦਾ ਵੀ ਤੂੰ ਬਾਦਸ਼ਾਹ ਤੋਂ ਡਰਿਆ ਹੀ ਨਹੀਂ, ਬਾਦਸ਼ਾਹ ਜਿਹੜਾ ਉਹ ਇੰਨਾ ਕੁਛ ਤੈਨੂੰ ਦਿੰਦਾ ਸੀ, ਉਹਦੇ ਕੋਲ ਲੈ ਲੈਣਾ ਸੀ, ਤੂੰ ਖਜ਼ਾਨੇ ਵਿੱਚੋਂ ਜੋ ਮਰਜ਼ੀ ਮੰਗ ਲੈਂਦਾ। ਉਹ ਕਹਿੰਦਾ ਬਾਦਸ਼ਾਹ ਦੇ ਕੋਲੋਂ ਉਹ ਚੀਜ਼ ਨਹੀਂ ਹੈ ਜਿਹੜੀ ਤੁਹਾਡੇ ਕੋਲ ਹੈ, ਮੈਂ ਤਾਂ ਜਨਮ ਮਰਨ ਮਿਟਾਉਣਾ ਚਾਹੁੰਦਾ ਹਾਂ, ਮੈਨੂੰ ਇਹ ਨਹੀਂ ਚਾਹੀਦਾ ਕੋਈ ਦੁਨੀਆ ਦਾ ਰਾਜ ਮਿਲ ਜਾਵੇ, ਕੋਈ ਦੁਨੀਆ ਦਾ ਖਜ਼ਾਨਾ ਮਿਲ ਜਾਵੇ, ਇਹ ਮੈਨੂੰ ਨਹੀਂ ਚਾਹੀਦਾ ਹੈ, ਮੈਨੂੰ ਤਾਂ ਜਨਮ ਮਰਨ ਜਿਹੜਾ ਉਹੀ ਖਤਮ ਕਰਨਾ ਚਾਹੀਦਾ। ਇਹ ਗੁਰੂ ਸਾਹਿਬ ਜੀ ਨੇ ਫਿਰ ਉਹਦਾ ਜਨਮ ਮਰਨ ਹੀ ਖਤਮ ਕਰ ਦਿੱਤਾ। ਵੇਖੋ ਅੱਜ ਹੁਕਮ ਆਇਆ ਨਾ, ਸਤਿਗੁਰੂ ਜੀ ਨੇ ਲਿਖਿਆ ਕਿ ਖੋਜਤ ਖੋਜਤ ਤਤ ਵਿਚਾਰਿਓ। ਇਹ ਤਤ ਵਿਚਾਰ ਕਰਕੇ ਗੁਰੂ ਸਾਹਿਬ ਜੀ ਸਾਨੂੰ ਦੱਸ ਰਹੇ ਨੇ ਕਿ ਦਾਸ ਗੋਬਿੰਦ ਪਰਾਇਣ। ਜਦੋਂ ਕੋਈ ਦਾਸ ਬਣ ਕੇ ਉਸ ਗੋਬਿੰਦ, ਉਸ ਪਰਮਾਤਮਾ ਦੇ ਕੋਲ ਜਾਂਦਾ ਹੈ, ਫਿਰ ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਜੇ ਤੁਸੀਂ ਸੁੱਖ ਸ਼ਾਂਤੀ ਚਾਹੁੰਦੇ ਹੋ ਕਹਿੰਦੇ ਉਸ ਅਬਿਨਾਸੀ ਜਿਹੜਾ ਕਦੀ ਨਾਸ ਹੋਣ ਵਾਲਾ ਨਹੀਂ ਹੈ, ਉਸ ਪਰਮਾਤਮਾ ਦੀ ਸਿਮਰਨ ਕਰ। ਜਿਹੜਾ ਨਾਰਾਇਣ ਹੈ, ਉਹਦੇ ਨਾਮ ਬਹੁਤ ਨੇ। ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਕਦੀ ਵੀ ਨਾਸ ਨਹੀਂ ਹੁੰਦਾ ਤੇ ਸਾਨੂੰ ਜਨਮ ਮਰਨਾਂ ਤੋਂ ਮਿਟਾ ਦਿੰਦਾ ਹੈ, ਐਸੇ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਉਹ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਵੇ। ਜਿਹੜੇ ਡਰਦੇ ਨੇ ਜਨਮ ਮਰਨ ਤੋਂ, ਉਹ ਪਰਮਾਤਮਾ ਦੀ ਜਦੋਂ ਸ਼ਰਨ ਵਿੱਚ ਆ ਜਾਂਦੇ, ਉਹਨਾਂ ਦਾ ਸਾਰਾ ਹੀ ਡਰ ਹੀ ਦੂਰ ਹੋ ਜਾਂਦਾ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰ ਲੈਣਾ ਜੀ। ਹੋਈਆਂ ਗਲਤੀਆਂ ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਸਤਿਗੁਰੂ ਜੀ ਕਿਰਪਾ ਕਰੋ ਕਿ ਸਾਡਾ ਗਾਵਿਆ ਸੁਣਿਆ ਪੜ੍ਹਿਆ ਲਿਖੇ ਵਿੱਚ ਲੱਗ ਸਕੇ। ਇਹ ਲੋਕ ਸੁਖੀਏ।